ਸਵਾਗਤ ਹੈ, ਬਹੁਤ ਬਹੁਤ ਧੰਨਵਾਦ ਅੱਜ ਦੀ ਇਸ ਇੰਪੋਰਟੈਂਟ ਤੇ ਬੇਹੱਦ ਖਾਸ ਪੀਸੀ ਨੂੰ ਕਵਰ ਕਰਨ ਲਈ। ਆਪ ਸਭ ਨੂੰ ਅੱਜ ਮਾਂ ਬੋਲੀ ਦਿਵਸ ਹੈ, ਉਸ ਦੀਆਂ ਵੀ ਬਹੁਤ ਬਹੁਤ ਮੁਬਾਰਕਾਂ। ਚਾਰ ਸਾਲ ਪਹਿਲਾਂ ਮੇਰੇ ਮਾਨਯੋਗ ਮੁੱਖ ਮੰਤਰੀ ਪੰਜਾਬ ਵੱਲੋਂ ਮੈਨੂੰ ਇੱਕ ਜ਼ਿੰਮੇਵਾਰੀ ਦਿੱਤੀ ਗਈ। ਉਹ ਜ਼ਿੰਮੇਵਾਰੀ ਸੀਗੀ ਸਿੱਖਿਆ ਵਿਭਾਗ ਦੀ, ਤੇ ਆਮ ਆਦਮੀ ਪਾਰਟੀ ਦੇਸ਼ ਦੀ ਪਹਿਲੀ ਤੇ ਇਕਲੌਤੀ ਪਾਰਟੀ ਹੈ ਜੋ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਦੀ ਜਨਤਾ ਦੇ ਵਿੱਚ ਐਜੂਕੇਸ਼ਨ ਤੇ ਹੈਲਥ ਦੇ ਏਜੰਡੇ ਦੇ ਉੱਤੇ ਜਿਸ ਨੇ ਇਲੈਕਸ਼ਨ ਲੜਿਆ। ਤੇ ਮੈਂ ਸਮਝਦਾ ਵੀ ਇਹ ਪੰਜਾਬੀਆਂ ਦੀ ਅਗਾਂਹਵਧੂ ਸੋਚ ਦਾ ਨਤੀਜਾ ਹੈ ਕਿ ਉਸੇ ਰਾਜਨੀਤਿਕ ਦਲ ਨੂੰ ਇੱਕ ਹਿਸਟੋਰਿਕ ਮੈਂਡੇਟ ਮਿਲਿਆ ਬਾਨਵੇਂ ਸੀਟਾਂ ਦੇ ਰੂਪ ਦੇ ਵਿੱਚ, ਐਂਡ ਉਸ ਸਰਕਾਰ ਦੇ ਵਿੱਚ ਸਿੱਖਿਆ ਦੀ ਜ਼ਿੰਮੇਵਾਰੀ ਮੇਰੇ ਸੀਐਮ ਸਾਹਿਬ ਨੇ ਮੈਨੂੰ ਦਿੱਤੀ ਸੀ। ਤਾਂ ਅੱਜ ਸਾਡੇ ਪੂਰੇ ਮਹਿਕਮੇ ਲਈ ਬੜੇ ਹੀ ਮਾਣ ਵਾਲੀ ਗੱਲ ਹੈ, ਤੇ ਮੈਂ ਆਪਣੇ ਸਾਰੇ ਅਧਿਆਪਕਾਂ ਦਾ ਦਿਲੋਂ ਧੰਨਵਾਦ ਕਰਦਾ, ਕਿਉਂਕਿ ਅੱਜ ਜਦੋਂ ਦੋ ਦਿਨ ਪਹਿਲਾਂ ਦੇਸ਼ ਦੇ ਵਿੱਚ ਜੇ ਡਬਲ ਈ ਜੇਈ ਦੇ ਜਿਹੜੇ ਮੇਨਸ ਦੇ ਪਾਰਟ ਵਨ ਦੇ ਜਿਹੜੇ ਰਿਜ਼ਲਟ ਆਏ ਆ, ਉਸ ਦੇ ਵਿੱਚ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਦੇ ਤਿੰਨ ਸੌ ਪੰਜ ਬੱਚਿਆਂ ਨੇ ਉਹ ਐਗਜ਼ਾਮ, ਇੰਜੀਨੀਅਰਿੰਗ ਦਾ ਐਗਜ਼ਾਮ ਹੁੰਦਾ ਹੈ, one of the toughest exams ਮੰਨਿਆ ਜਾਂਦਾ ਹੈ, ਉਸ ਨੂੰ ਕ੍ਰੈਕ ਕੀਤਾ ਹੈ। ਤਿੰਨ ਸੌ ਪੰਜ। ਅਸੀਂ ਹਰ ਸਾਲ ਇਹ ਡਾਟਾ ਦਿੰਦੇ ਹਾਂ। ਪਿਛਲੇ ਸਾਲ ਜਦੋਂ ਮੇਨਸ ਵਨ ਆਇਆ ਸੀ ਤਾਂ ਸਾਡੇ ਇੱਕ ਸੌ ਲਗਭਗ ਇੱਕ ਸੌ ਸਤਾਸੀ ਬੱਚੇ ਕਲੀਅਰ ਹੋਏ ਸੀ, ਤਾਂ almost we have doubled the figure ਇੱਕ ਸਾਲ ਦੇ ਵਿੱਚ। ਤੇ ਇਹ ਇਹੀ ਪੰਜਾਬ ਸਿੱਖਿਆ ਕ੍ਰਾਂਤੀ ਦੀ, ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਪੈਰਾਮੀਟਰਸ, ਇੱਕ ਐਜੂਕੇਸ਼ਨ ਸਿਸਟਮ ਦੇ ਪੈਰਾਮੀਟਰ ਹਮੇਸ਼ਾ ਉਸਦੇ ਰਿਜ਼ਲਟ ਤੋਂ ਜਿਹੜੇ ਨਾਪੇ ਜਾ ਸਕਦੇ ਆ। ਤਾਂ ਜੇ ਸਾਡੇ ਲਈ ਬੜੀ ਹੀ ਖੁਸ਼ੀ ਵਾਲੀ ਗੱਲ ਹੈ। ਤੇ ਨਿੱਜੀ ਤੌਰ ਤੇ ਮੈਂ ਆਪਣੇ ਆਪ ਨੂੰ ਹੋਰ ਵੀ ਮੇਰੇ ਲਈ ਇੱਕ ਬੜੀ ਇਹ ਖੁਸ਼ੀ ਵਾਲੀ ਗੱਲ ਹੈ ਕਿ ਮੇਰੇ ਆਪਣੇ ਹਲਕੇ ਚੋਂ ਅੱਜ ਤੱਕ ਪਹਿਲਾਂ ਕਦੀ ਵੀ ਕੋਈ ਬੱਚਾ ਜਿਹੜਾ ਹੈ ਜੇਈ ਜਿਹੜਾ ਸਰਕਾਰੀ ਸਕੂਲਾਂ ਚੋਂ ਨਹੀਂ, ਦੋ ਹਜ਼ਾਰ ਬਾਈ ਚ ਨਹੀਂ, ਤੇਈ ਚ ਨਹੀਂ, ਉਸ ਤੋਂ ਪਹਿਲਾਂ ਤਾਂ ਖੈਰ ਕੋਈ ਸੋਚ ਵੀ ਨਹੀਂ ਸਕਦਾ ਸੀ, ਪੰਜ ਬੱਚੇ from my constituency has cleared J E E, School of Eminence Nangal ਹੋਵੇ, ਸਾਡਾ ਗਰਲਸ ਸਕੂਲ ਨੰਗਲ ਹੋਵੇ ਜਾਂ ਫਿਰ ਗਵਰਨਮੈਂਟ ਆਦਰਸ਼ ਸਕੂਲ ਲੋਧੀਪੁਰ ਹੋਵੇ। ਤਿੰਨ ਸੌ ਪੰਜ ਬੱਚੇ, ਇਹਨਾਂ ਦੇ ਵਿੱਚੋਂ ਜਿਹੜੇ ਬੱਚੇ ਹੈ ਬੜੇ ਹੰਬਲ ਬੈਕਗ੍ਰਾਉਂਡਸ ਤੋਂ ਜਿਹੜੇ ਆ, ਉਹਨਾਂ ਦੀ ਬੜੀ, ਜਿਵੇਂ ਕਿ ਲੜਕਾ ਭਵਿਆਂਸ਼ ਹੈ, ਮੈਂ ਸਾਰੀ ਸਟੋਰੀਜ਼ ਆਪ ਦੇ ਨਾਲ ਸ਼ੇਅਰ ਵੀ ਕਰ ਦੂੰਗਾ। He is from Saragarhi Memorial School of Eminence, Town Hall Mandi Amritsar, ninety eight point one eight two percentile ਕੀਤਾ ਤੇ ਜਿਹੜੇ ਹੈ ਪਿਤਾ ਜੀ ਮੋਬਾਈਲ ਦੀ ਰਿਪੇਅਰ ਸ਼ਾਪ ਚਲਾਉਂਦੇ ਤੇ ਮਾਤਾ ਜੀ ਐਜ਼ ਟੇਲਰ ਕੰਮ ਕਰਦੇ ਨੇ। Then ਸਾਡੀ ਬੱਚੀ ਹੈ ਹਰਮਨਦੀਪ, ਹਰਮਨਦੀਪ ਸ਼ਰਮਾ, ਸਕੂਲ ਆਫ ਐਮੀਨੈਂਸ ਛਾਜਲੀ the student ਹੈ। ਪਿਤਾ ਅਕਾਊਂਟੈਂਟ ਦੇ ਵਜੋਂ ਕੰਮ ਕਰਦੇ, ਮਾਤਾ ਹੋਮਮੇਕਰ ਨੇ ਤੇ ਢਾਈ ਲੱਖ ਰੁਪਇਆ ਫੈਮਿਲੀ ਦੀ ਆਮਦਨ ਹੈ। ਬੱਚੀ ਦੇ ਜਿਹੜੇ ਨੰਬਰ ਨੇ ਉਹ ਅਠਾਨਵੇਂ ਪੁਆਇੰਟ ਪਚਾਸੀ ਪਰਸੈਂਟ ਆਏ ਨੇ। ਸਾਡੀ ਬੱਚੀ ਜਿਹੜੀ ਹੈ ਕਾਜਲ, ਸਾਡਾ residential school of meritorious students Mohali ਦੀ, ਇਸ ਬੱਚੀ ਦੇ ਬਾਨਵੇਂ ਪੁਆਇੰਟ ਛੇ ਛੇ ਨੰਬਰ ਨੇ ਤੇ ਫੈਮਿਲੀ ਦੀ ਐਨੂਅਲ ਇਨਕਮ ਜਿਹੜੀ ਹੈ ਉਹ ਅੱਸੀ ਹਜ਼ਾਰ ਰੁਪਇਆ। ਇੱਦਾਂ ਹੀ ਬਹੁਤ ਸਾਰੇ ਕੇਸਿਸ ਨੇ ਜਿਹੜੇ ਇਹ ਬੱਚੇ ਨੇ। ਇਹਨਾਂ ਬੱਚਿਆਂ 'ਚੋਂ ਕੋਈ ਆਈ I T Madras ਜਾਣਾ ਚਾਹੁੰਦਾ, ਕੋਈ ਆਈ I T Bombay, ਕੋਈ ਆਈ I T Delhi, ਕੋਈ ਪੈਕ 'ਚ ਜਾਣਾ ਚਾਹੁੰਦਾ, ਕੋਈ ਥਾਪਰ ਜਾਣਾ ਚਾਹੁੰਦਾ ਤੇ ਇਹ ਇੱਕ ਬੜੀ ਵੱਡੀ ਅਚੀਵਮੈਂਟ ਹੈ। I thanks all my teachers. ਇਸ ਦੇ ਪਿੱਛੇ ਇੱਕ ਸਾਡਾ ਇੱਕ ਪ੍ਰੋਗਰਾਮ ਸੀਗਾ ਜਿਸ ਨੂੰ ਅਸੀਂ ਪੇਸ ਕਹਿੰਦੇ ਹਾਂ। ਅਸੀਂ ਇੱਕ ਕੋਚਿੰਗ ਪੋਰਟਲ ਸ਼ੁਰੂ ਕੀਤਾ ਹੋਇਆ। ਇਹ ਪੇਸ ਸਾਡੇ ਸਾਰੇ ਬੱਚਿਆਂ ਨੂੰ ਅਵੇਲੇਬਲ ਹੈ, ਜਿਹੜੇ ਵੀ ਬੱਚੇ ਹੁੰਦੇ, ਤੇ ਉਹਨਾਂ ਦੇ ਵਿੱਚੋਂ ਉਹਦਾ ਹੀ ਨਤੀਜਾ ਹੈ ਕਿ ਤਿੰਨ ਸੌ ਪੰਜ ਤੇ ਹਜੇ JEE ਮੇਨਸ ਵਨ ਹੈ, ਇਸ ਤੋਂ ਬਾਅਦ ਸੈਕਿੰਡ ਅਟੈਂਪਟ ਵੀ ਆਉਂਦਾ। ਤਾਂ ਮੇਰਾ ਮੰਨਣਾ ਕਿ ਉਸ ਦੇ ਵਿੱਚ ਹੋਰ ਵੀ ਅੰਕੜਾ ਬਹੁਤ ਜ਼ਿਆਦਾ ਵਧੂਗਾ। ਜਦੋਂ ਫਾਈਨਲ ਕਿਊਮੂਲੇਟਿਵ ਫਿਗਰ ਆਊਗੀ ਇਸ ਸਾਲ ਦੀ, ਉਹ ਬਹੁਤ ਵਧੀਆ ਆਊਗੀ। ਸੋ ਪੂਰੇ ਦੇਸ਼ ਦੇ ਵਿੱਚ ਅਠਾਈ ਸੂਬੇ ਹੈ, ਕਿਸੇ ਵੀ ਸਟੇਟ ਗਵਰਨਮੈਂਟ ਨੇ ਇਹ ਅੰਕੜਾ ਨਹੀਂ ਦਿੱਤਾ। ਅਸੀਂ ਆਪਣੇ ਇੱਕ ਇੱਕ ਬੱਚੇ ਦੀ ਡਿਟੇਲ ਤੇ ਇੱਕ ਇੱਕ ਬੱਚੇ ਦੀ ਪ੍ਰੋਫਾਈਲ ਤੇ ਜਿਹੜੇ ਐਗਜ਼ਾਮਸ ਚੱਲ ਰਹੇ, ਅੱਜ ਦੀ P C would have been different, ਤਾਂ ਜਿੱਦਾਂ ਹੀ ਐਗਜ਼ਾਮਸ ਦੇ ਵਿੱਚ ਕੋਈ ਲੰਬੀ ਬ੍ਰੇਕ ਹੋਊਗੀ, ਅਸੀਂ ਇੱਕ ਦਿਨ ਤੁਹਾਨੂੰ ਸਾਰੇ ਬੱਚਿਆਂ ਨੂੰ ਆਪ ਸਭ ਦੇ ਨਾਲ ਰੂਬਰੂ ਵੀ ਕਰਾਵਾਂਗੇ, ਸਿੱਧਾ ਪ੍ਰੈਸ ਦੇ ਨਾਲ ਵੀ ਰੂਬਰੂ ਕਰਾਵਾਂਗੇ, ਤਾਂ ਕਿ ਤੁਸੀਂ ਫਸਟ ਹੈਂਡ ਵੀ ਉਹਨਾਂ ਬੱਚਿਆਂ ਨੂੰ ਮਿਲ ਸਕੋ। ਮੈਂ ਇੱਕ ਵਾਰੀ ਦੁਬਾਰਾ ਇਹ ਸਾਰੇ ਬੱਚਿਆਂ ਦੇ, ਇਹਨਾਂ ਦੇ ਮਾਤਾ ਪਿਤਾ ਨੂੰ, ਇਹਨਾਂ ਦੇ ਪਿੰਡਾਂ, ਇਹਨਾਂ ਦੇ ਮੁਹੱਲੇ, ਸਭ ਨੂੰ ਮੁਬਾਰਕਬਾਦ ਦਿੰਦਾ ਤੇ ਫਿਰ ਸਭ ਤੋਂ ਬਾਅਦ ਧੰਨਵਾਦ ਸਾਡੇ ਸਾਰੇ ਟੀਚਰਸ ਦਾ, ਜਿਨ੍ਹਾਂ ਦੀ ਮਿਹਨਤ ਕਰਕੇ ਅੱਜ ਦਾ ਦਿਨ ਪੋਸੀਬਲ ਹੋਇਆ। Thank you.
Bains ਸਾਹਿਬ, ਇੱਕ ਹਿਮਾਚਲ ਨੇ ਜਿਹੜਾ ਟੈਕਸ।